ਵੀ ਇਹਦੇ ਵਿੱਚ ਕਿੰਨੀਆਂ ਬੈਟਰੀਆਂ ਨੇ, ਇਹਦੇ ਵਿੱਚ ਕਿੰਨੀਆਂ ਨੇ, ਇਹਦੇ ਵਿੱਚ ਕਿੰਨੀਆਂ ਨੇ, ਇਹ ਪਤਾ ਕਿਵੇਂ ਲੱਗਦਾ? ਅੱਜ ਤੁਹਾਨੂੰ ਇਹ ਚੀਜ਼ ਦੱਸਦੇ ਆ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਨੇ ਜੱਸੀ ਵੀਰੇ, ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਭੱਟੀ ਸਾਹਿਬ ਜੀ ਆਇਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਮੈਂ ਕਿਹਾ ਵੀ ਸਾਨੂੰ ਇਹ ਦੱਸਿਓ ਵੀ ਇਹ ਜਿਵੇਂ ਬੰਦ ਹੈ ਭਾਂਡਾ, ਇਹਦੇ ਵਿੱਚ ਪਤਾ ਕਿਵੇਂ ਲੱਗੂ ਵੀ ਇਹਦੇ ਵਿੱਚ ਕਿੰਨੀਆਂ ਬੈਟਰੀਆਂ ਨੇ, ਉਹਦੇ ਵਿੱਚ ਕਿੰਨੀਆਂ ਬੈਟਰੀਆਂ ਨੇ?
ਹਾਂਜੀ, ਆਓ ਜੀ। ਜਦੋਂ ਆਪਾਂ ਇਹਨੂੰ ਔਨ ਕਰਦੇ ਹਾਂ ਜੀ ਤਾਂ ਬਹੱਤਰ ਵੋਲਟ ਆ ਗਿਆ।
ਹਾਂਜੀ। ਅੱਛਾ।
ਇੱਕ ਬੈਟਰੀ ਬਾਰਾਂ ਵੋਲਟ ਦੀ ਆ, ਇਹਦਾ ਮਤਲਬ ਬਾਰਾਂ ਛਿੱਕ ਬਹੱਤਰ, ਇਹਦੇ ਵਿੱਚ ਛੇ ਬੈਟਰੀਆਂ।
ਹਾਂਜੀ। ਅੱਛਾ, ਛੇ ਆ ਗਈਆਂ ਇਹ 'ਚ।
ਹਾਂਜੀ, ਜਿਹਦੇ ਵਿੱਚ ਪੰਜ ਆ ਉਹਦੇ ਚ ਸੱਠ ਵੋਲਟ ਆਊਗਾ ਤੇ ਜਿਹਦੇ ਵਿੱਚ ਚਾਰ ਆ ਉਹਦੇ ਚ ਅਠਤਾਲੀ ਵੋਲਟ ਆਊਗਾ।
ਓਕੇ। ਹੂੰ। ਠੀਕ ਹੈ ਜੀ।
ਇਹ ਕਨਸੈਪਟ ਆਪਾਂ ਬਿਨਾਂ ਖੜੇ ਮੋਟਰਸਾਈਕਲ ਨੂੰ ਖੋਲੇ ਤੋਂ ਤਾਂ ਵੀ ਕਲੀਅਰ ਕਰ ਸਕਦੇ ਹਾਂ।
ਹਾਂ, ਕਲੀਅਰ ਕਰ ਸਕਦੇ ਆ।
ਹਾਂਜੀ
ਤੇ ਉਦਾਂ ਵੀ ਆਹ ਆਹ ਜਿਹੜੇ ਸਾਰੇ ਫੀਚਰ ਨੇ ਜੀ ਇਹ 'ਚ, ਆਹ ਆਹ ਵੀ ਦੱਸਿਓ, ਜਿਵੇਂ ਇਹ ਤੋਂ ਇੰਡੀਕੇਟਰ ਚੱਲਦੇ ਆ।
ਹਾਂਜੀ, ਨਹੀਂ ਇਹ ਲਾਈਟ ਆ ਜੀ, ਹੈੱਡ ਲਾਈਟ।
ਅੱਛਾ, ਇਹ ਤੋਂ ਹੈਡਲਾਈਟ ਚੱਲਦੀ ਆ।
ਹਾਂਜੀ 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 ਹਾਂਜੀ
ਓਕੇ। ਇਹ ਤੋਂ ਉੱਚੀ ਨੀਵੀਂ ਹੁੰਦੀ ਆ। ਠੀਕ ਹੈ। ਇਹ ਤੋਂ ਹਾਰਨ ਵੱਜਦਾ।
ਜੀ ਜੀ
ਓਕੇ। ਤੇ ਇਹ ਤੋਂ ਪਾਰਕਿੰਗ ਲਾਈਟਾਂ ਚੱਲਦੀਆਂ ਨੇ।
ਬਿਲਕੁਲ ਜੀ। ਆਹ ਕਰੂਜ਼ ਸਿਸਟਮ ਆ, ਜੇ ਰੇਸ ਉਹ ਕਰਨੀ ਹੋਵੇ ਬੰਨਣੀ ਆ।
ਬੰਨਣੀਆਂ। ਅੱਛਾ, ਜੇ ਚਾਲੀ ਤੇ ਛੱਡਤੀ ਤਾਂ ਨਹੀਂ ਚਾਲੀ ਤੇ ਜਾਣੀ ਆ।
ਹਾਂਜੀ ਹਾਂਜੀ ਹਾਂਜੀ
ਤੇ ਹੋਰ ਵੀ ਮੈਨੂੰ ਇਹ ਦੱਸ, ਤੁਸੀਂ ਦੱਸਿਆ ਸੀ ਕਹਿੰਦੇ ਵੀ ਇਹ ਇਹ ਪਿੱਛੇ ਨੂੰ ਵੀ ਭੱਜ ਲੈਂਦੀ ਆ, ਉਹ ਕਿੱਥੋਂ ਹੋਊ ਜੀ?
ਜੀ ਜੀ, ਆਹ ਸੀਗਾ ਜੀ।
ਅੱਛਾ, ਉਹ ਰਿਵਰਸ ਲਿਖਿਆ ਹੋਇਆ ਜਿੱਥੇ ਆਰ।
ਜੀ ਜੀ ਜੀ,
ਅੱਛਾ, ਦੇਖਦਾ ਮੈਂ ਜਿੰਨੀ ਇਹ ਅੱਗੇ ਨੂੰ ਜਾਂਦੀ ਹੁਣ ਪਿੱਛੇ ਨੂੰ ਚੱਲ ਪਈ। ਇਹਨਾਂ ਦੇ ਵਿੱਚ ਵੀ ਇਹ ਫੀਚਰ ਆ ਗਿਆ।
ਚਾਰੇ ਇੰਡੀਕੇਟਰ ਚੱਲਦੇ ਆ ਜੀ।
ਅੱਛਾ ਜੀ, ਚਾਰ ਇੰਡੀਕੇਟਰ ਚੱਲਦੇ ਆ।
ਜੀ
ਤੇ ਇਹ ਇਹਨੂੰ ਬੰਦ ਕਰਿਓ ਜੀ ਹੁਣ। ਮੈਂ ਤੇ ਮੈਨੂੰ ਇਹ ਦੱਸਿਓ ਵੀ ਬੈਟਰੀਆਂ ਦੇ ਹਿਸਾਬ ਨਾਲ ਹੀ ਫਿਰ ਇਹਨਾਂ ਦੀ ਕੀਮਤ ਹੁੰਦੀ ਆ?
ਹਾਂਜੀ, ਸਾਈਜ਼, ਲੁੱਕ, ਹਾਂ, ਐਲ ਈ ਡੀ ਲਾਈਟ, ਜਿਸ ਤਰ੍ਹਾਂ ਇਹਦੇ ਵਿੱਚ ਐਲ ਈ ਡੀ ਲਾਈਟ ਆ, ਇਹਦੇ ਵਿੱਚ ਗੋਲ ਲਾਈਟ ਆ, ਇਹ ਬੇਸ ਮਾਡਲ ਆ, ਇਹਨਾਂ ਦੀ ਇੱਕੋ ਲਾਈਟ ਹੁੰਦੀ ਆ।
ਅੱਛਾ, ਲੁੱਕ ਵੀ ਕਾਫੀ ਮਾਇਨੇ ਰੱਖਦੀ ਆ। ਹੂੰ। ਹਾਂਜੀ। ਹੂੰ। ਅੱਛਾ ਅੱਛਾ, ਇਹਨਾਂ ਦਾ ਸੇਮ ਸਾਈਜ਼ ਆ।
ਹਾਂਜੀ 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 ਜੀ ਸਰ।
ਤੇ ਜੇ ਇਹਦੀ ਗੱਲ ਕਰੀਏ ਜੀ, ਇਹ ਫੀਚਰ ਇਹਦੇ ਵਿੱਚ ਵੀ ਸਾਰੇ ਹੋਣਗੇ?
ਹਾਂਜੀ, ਤਕਰੀਬਨ ਫੀਚਰ ਸਾਰੇ ਹੁੰਦੇ ਆ, ਥੋੜਾ ਬਹੁਤਾ ਇੱਕ ਅੱਧੇ ਪੁਆਇੰਟ ਦਾ ਫਰਕ ਹੁੰਦਾ ਜੀ।
ਬੈ ਬੈਕ ਨੂੰ ਇਹ ਵੀ ਤੁਰੂਗੀ, ਬੈਕ ਨੂੰ ਇਹ ਵੀ ਜਾਊ।
ਹਾਂਜੀ ਬਿਲਕੁਲ ਜੀ।
ਓਕੇ। ਤੇ ਇਹਦੇ ਰੇਟ ਕੀ ਹੋਊਗਾ?
ਇਹਦਾ ਰੇਟ ਬੱਤੀ ਹਜ਼ਾਰ ਰੁਪਏ ਜੀ, ਜਿਹੜੀਆਂ ਲੱਖ ਦੀਆਂ ਤਿੰਨ ਕਹਿੰਦੇ ਆ, ਤੇ ਆਪਣਾ ਜੇ ਇੱਕ ਲੱਖ ਲੈ ਕੇ ਆਊਗਾ ਤਾਂ ਆਪਾਂ ਚਾਰ ਹਜ਼ਾਰ ਵਿੱਚ ਮੋੜ ਕੇ ਤੋਰਾਂਗੇ, ਜੇ ਤਿੰਨ ਸਕੂਟਰੀਆਂ ਇਕੱਠੀਆਂ ਲੈ ਕੇ ਜਾਣਗੇ।
ਚਲ ਹਾਂ, ਚਾਰ ਹਜ਼ਾਰ ਛੋਟ ਕਰ ਦਾਂਗੇ ਲੱਖ ਚੋਂ।
ਹਾਂਜੀ
ਲੋਕ ਲੱਖ ਦੀਆਂ ਤਿੰਨ ਦਿੰਦੇ, ਆਪਾਂ ਚਾਰ ਹਜ਼ਾਰ ਛੋਟ ਕਰ ਦਾਂਗੇ।
ਬਿਲਕੁਲ ਜੀ,
ਉਹ ਤੁਸੀਂ ਜੇ ਕੋਈ ਲੋਨ ਤੇ ਸਕੂਟਰੀ ਲੈਣੀ ਉਹ ਵੀ ਲਿਜਾ ਸਕਦੇ ਹੋ ਨਾ ਜੀ, ਤੁਹਾਡਾ ਸਿੰਪਲ ਸਕੋਰ ਸਹੀ ਹੋਣਾ ਚਾਹੀਦਾ।
ਉਹ ਵੀ ਮਿਲ ਸਕਦੀ ਹੈ ਜੀ।
ਵੱਡੀ ਗੱਲ ਹੋਰ ਵੀ ਹੈ, ਜੇ ਤੁਹਾਡੇ ਲਈ ਕੋਈ ਪੁਰਾਣਾ ਮੋਟਰਸਾਈਕਲ ਆ ਤੁਸੀਂ ਕਟਵਾ ਕੇ ਜਾਣਾ, ਉਹ ਵੀ ਇੱਥੇ ਕੱਟਿਆ ਜਾਊ। ਅਗਰ ਤੁਸੀਂ ਕੋਈ ਪੁਰਾਣਾ ਮੋਟਰਸਾਈਕਲ ਖਰੀਦਣਾ ਤਾਂ ਵੀ ਇੱਥੋਂ ਖਰੀਦ ਸਕਦੇ ਹੋ। ਤੁਸੀਂ ਆਉਣਾ ਕਿੱਥੇ ਆ? ਤਪੇ ਪੁਲ ਦੇ ਬਿਲਕੁਲ ਨਜ਼ਦੀਕ ਦੀ ਨਿਊ ਦੀਪ ਆਟੋਮੋਬਾਈਲ ਦੇ ਨਾਂ ਤੇ ਨਾ ਇਹ ਇਲੈਕਟ੍ਰੋਨਿਕ ਸਕੂਟਰੀਆਂ ਦੀ ਏਜੰਸੀ ਆ, ਵਾਜਬ ਰੇਟਾਂ ਦੇ ਵਿੱਚ। ਤੇ ਜੱਸੀ ਬਾਈ ਆਪਣਾ ਮਿੱਤਰ, ਤੁਸੀਂ ਆ ਕੇ ਆਪਣਾ ਨਾਮ ਲਿਓ, ਤੁਹਾਡਾ ਹੋਰ ਵੀ ਫਾਇਦਾ ਕਰਵਾਵਾਂਗੇ। ਤੇ ਕਰੋ ਸੰਪਰਕ, ਨੰਬਰ ਆਪਾਂ ਸਕਰੀਨ ਤੇ ਲਾਤਾ।